ਨੀ ਲੈ ਭੈਣ ਪ੍ਰੀਤੋ, ਆਹ ਤਾਂ ਚਾਚਾ ਆਇਆ ਬੈਠਾ ਨੀ, ਬਾਹਲੇ ਦਿਨਾਂ ਬਾਅਦ ਦੇਖਿਆ ਨੀ, ਇਹ ਤਾਂ ਗਾਇਬ ਹੀ ਹੋ ਗਿਆ ਸੀ, ਇਹ ਪਤਾ ਨੀ ਕਿੱਥੋਂ ਆ ਗਿਆ ਹੁਣ। ਨੀ ਭੈਣੇ ਸਿਮੋ, ਲੱਗਦਾ ਤਾਂ ਉਹੀ ਆ ਨੀ, ਮਾੜਾ ਦੇਖ ਵੀ ਲੈ ਬੁਲਾ ਕੇ, ਕਿਤੇ ਬਾਹਰ ਰੁਪਈਏ ਬਾਹਲੇ ਫਿਰਦੇ ਨੇ ਹੁਣ ਤਾਂ ਤੋਰੇ, ਕਿਤੇ ਹੋਰ ਹੀ ਆਪਾਂ ਕਿਸੇ ਨੂੰ ਹੋਰ ਹੀ ਚਾਹ ਪਾਣੀ ਪਿਆ ਕੇ ਸੇਵਾ ਕਰਕੇ ਤੋਰਦੀ, ਕਿਤੇ ਘਰ ਲੁੱਟ ਕੇ ਲੈ ਜੇ ਆਪਣਾ। ਉਹ ਨਾ ਪੁੱਤ, ਮੈਂ ਤੁਹਾਡਾ ਚਾਚਾ ਹੀ ਆ। ਓਏ ਮੈਂ ਤਾਂ ਲੰਘਿਆ ਜਾਂਦਾ ਸੀ ਪੁੱਤਰੋ, ਮੈਂ ਕਿਹਾ ਮੈਂ ਇਹਨਾਂ ਮੇਰੇ ਪੁੱਤ ਵਰਗਿਆਂ ਨੂੰ ਮਿਲ ਜਾਂ, ਬਾਹਲੇ ਹੋ ਗਿਆ ਸੀ। ਅੱਗੇ ਤਾਂ ਪੁੱਤ ਪੁੱਤ ਮੈਨੂੰ ਉਹਦੀ ਸੱਦ ਲੈਂਦੇ ਸੀ ਤੁਸੀਂ ਜਦੋਂ ਮਾੜਾ ਜਿਹਾ ਲੜਦੇ ਸੀ ਸਿਮੋ, ਹੁਣ ਤੈਨੂੰ ਕੀ ਹੋ ਗਿਆ ਪੁੱਤ, ਹੁਣ ਪਛਾਣਨੋਂ ਹੀ ਹਟ ਗਈ ਆਪਦੇ ਚਾਚੇ ਨੂੰ। ਲੈ ਨੀ ਪ੍ਰੀਤੋ, ਇਹਦਾ ਸੱਚੀ ਚਾਚਾ ਨੀ, ਚਾਅ ਚੜ ਗਿਆ ਨੀ, ਮੈਂ ਚਾਹ ਨਾਲ ਲੱਡੂ ਲੈ ਕੇ ਆਉਣੀ। ਚਾਚਾ ਰੁੱਸ਼ਾ ਨੀ ਆਈ, ਉਹ ਕਿੱਧਰ ਲੰਘ ਮਨ ਚਾਚੀ ਦਾ ਵਾਲੇ ਫਿਕਰ ਰਹਿੰਦਾ ਜਿਵੇਂ ਚਾਚੀ ਤੀਏ ਦਿਨ ਉੱਧਰ ਤੀਏ ਦਿਨ ਉੱਧਰ, ਹੁਣ ਨੀ ਬਣੀ ਆਈ, ਲੱਗਦਾ ਉੱਧਰ ਹੀ ਗਈ ਹੋ ਕਿਤੇ। ਉਹ ਪੁੱਤ ਕੀ ਦੱਸਾਂ ਸੋਨੂੰ, ਉਹ ਤਾਂ ਨਾ ਉਹਦੀ ਲੰਘੀ ਸੀ ਜਦੋਂ ਸਰਕਾਰ ਜੀ ਭਾਂਤੇ ਤੇ ਆਈ ਸੀ। ਚਾਰ ਸਾਲ ਹੋ ਗਏ ਪੁੱਤ, ਸਤਾਈ ਚ ਚਾਂਸ ਜਿੱਤਾ ਹੈਗੇ ਨੇ ਵੀ ਮੁੜ ਆਊਗੀ, ਨਾ ਜਿੱਤੇ ਫੇਰ ਨਹੀਂ ਆਉਂਦੀ ਪੁੱਤ, ਬਾਹਲੇ ਹੀ ਔਖਾ ਰੋਟੀ ਦਾ।